ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨੇ ਘੇਰਿਆ MLA ਗੁਰਦੀਪ ਸਿੰਘ ਰੰਧਾਵਾ ਦਾ ਦਫ਼ਤਰ, ਮੰਗ ਪੱਤਰ ਦੇਣ ਉਪਰੰਤ ਚੁੱਕਿਆ ਧਰਨਾ। ਸੰਯੁਕਤ ਕਿਸਾਨ ਮੋਰਚੇ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਦਫ਼ਤਰ ਦਾ ਕਿਸਾਨਾਂ ਵੱਲੋਂ ਘਿਰਾਓ ਕੀਤਾ ਗਿਆ ਤੇ ਜੰਮ ਕੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ MLA ਡੇਰਾ ਬਾਬਾ ਨਾਨਕ ਗੁਰਦੀਪ ਸਿੰਘ ਰੰਧਾਵਾ ਦੇ ਦਫ਼ਤਰ ਮੂਹਰੇ ਦਿੱਤੇ ਗਏ ਰੋਸ ਧਰਨੇ ਵਿੱਚ ਵੱਡੀ ਗਿਣਤੀ ਵਿੱਚ ਬੀਬੀਆਂ ਦੀ ਵੀ ਸ਼ਮੂਲੀਅਤ ਸੀ। ਇਸ ਮੌਕੇ ਵੱਖ-ਵੱਖ ਕਿਸਾਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੀ ਕੇਂਦਰ ਦੇ ਰਾਹ ਤੇ ਤੁਰੀ ਹੋਈ ਹੈ ਅਤੇ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਰਹਿਣਗੇ, ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਦ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ। ਇਸ ਮੌਕੇ ਮੰਗ ਪੱਤਰ ਲੈਂਦਿਆਂ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਕਿਸਾਨਾਂ ਦਾ ਜਮਹੂਰੀਅਤ ਹੱਕ ਹੈ ਕਿ ਉਹ ਆਪਣੀਆਂ ਮੰਗਾਂ ਲਈ ਧਰਨਾ ਅਤੇ ਰੋਸ ਪ੍ਰਦਰਸ਼ਨ ਕਰਨ। ਉਹਨਾਂ ਕਿਹਾ ਕਿ ਕਿਸਾਨ ਜੋ ਵੀ ਉਹਨਾਂ ਨੂੰ ਮੰਗ ਪੱਤਰ ਦੇਣਗੇ, ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਧਿਆਨ ਵਿੱਚ ਲਿਆ ਕੇ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਮਨਾਉਣ ਲਈ ਗੱਲਬਾਤ ਕਰਨਗੇ।
ਦੇਖੋ, ਉਹਨਾਂ ਦਾ ਇੱਕ ਜਮਹੂਰੀਅਤ ਹੱਕ ਵਾ ਧਰਨਾ ਦੇਣਾ। ਜਦੋਂ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਹੀ ਕੀਤਾ ਕਿ ਸਾਰੇ ਵਿਧਾਇਕਾਂ ਦੇ, ਮੰਤਰੀਆਂ ਦੇ ਕੋਠੀਆਂ ਦੇ ਦਫ਼ਤਰਾਂ ਦੇ ਬਾਹਰ ਧਰਨਾ ਦਿੱਤਾ, ਤਾਂ ਮੇਰੇ ਦਫ਼ਤਰ ਦੇ ਬਾਹਰ ਵੀ ਕਿਸਾਨਾਂ ਨੇ ਧਰਨਾ ਦਿੱਤਾ। ਕਿਸਾਨ ਸਾਡੇ ਆਪਣੇ ਨੇ, ਕੋਈ ਬੇਗਾਨੇ ਨਹੀਂ। ਮੈਂ ਵੀ ਇੱਕ ਕਿਸਾਨ ਦਾ ਪੁੱਤ ਵਾਂ, ਤਾਂ ਮੈਂ ਉਹਨਾਂ ਦਾ welcome ਕੀਤਾ। ਕੋਈ ਗੱਲ ਨਹੀਂ, ਮੈਂ ਉਹਨਾਂ ਦਾ ਜਿੰਨੇ ਮੈਂ ਜੋਗਾ ਹਾਂ ਉਹਨਾਂ ਨੂੰ ਪਾਣੀ ਧਾਣੀ ਜਿਹੜਾ ਵਾ ਉਹ ਮੈਂ ਪਿਆਇਆ ਵਾ, ਤਾਂ ਉਹ ਆਪਣਾ ਜਿਹੜਾ ਪ੍ਰੋਟੈਸਟ ਜਿਹੜਾ ਉਹ ਕਰ ਰਹੇ ਨੇ।
ਜਿਹੜੀ ਸਰ ਉੱਧਰ ਸੀਐਮ ਵੱਲੋਂ ਉਹਨਾਂ ਨਾਲ ਮੀਟਿੰਗ ਕੀਤੀ ਜਾ ਰਹੀ, ਉਹਨੂੰ ਲੈ ਕੇ ਕਾਫੀ ਕਿਸਾਨ ਜਿਹੜੇ ਖਫਾ ਜਿਹੜੇ ਨਜ਼ਰ ਆ ਰਹੇ ਨੇ।
ਦੇਖੋ, ਕਿਸਾਨਾਂ ਨੂੰ ਉਹਦੇ 'ਚ ਖਫਾ ਨਹੀਂ ਹੋਣਾ ਚਾਹੀਦਾ। ਸੀਐਮ ਸਾਹਿਬ ਆਪ ਇੱਕ ਕਿਸਾਨ ਨੇ, ਕਿਸਾਨ ਦੇ ਪੁੱਤ ਨੇ। ਉਹਨਾਂ ਬੜਾ ਸਾਫ਼ ਲਹਿਜੇ 'ਚ ਕਹਿ ਲਿਆ ਕਿ ਮੈਂ ਕਿਸਾਨਾਂ ਦਾ ਮਿੱਤਰ ਕੀੜਾ ਵਾਂ। ਤਾਂ ਜਿੰਨੀ ਵਧੀਆ ਤਰੀਕੇ ਨਾਲ, ਜਿੰਨੇ ਵਧੀਆ ਮੀਟਿੰਗਾਂ ਸੀਐਮ ਸਾਹਿਬ ਨੇ ਕਿਸਾਨਾਂ ਨੂੰ ਦਿੱਤੀਆਂ ਨੇ, ਉਹਨਾਂ ਨੇ ਆਪਣੇ ਘਰ ਦਾ ਦਰਵਾਜ਼ਾ ਕਿਸਾਨਾਂ ਲਈ ਹਮੇਸ਼ਾ ਖੋਲ੍ਹ ਕੇ ਰੱਖਿਆ। ਪਰ ਕਿਤੇ ਨਾ ਕਿਤੇ ਸੀਐਮ ਦੀ ਵੀ ਐਡੀ ਵੱਡੀ ਪੋਸਟ ਵਾ ਕਿ ਸੀਐਮ ਸਾਹਿਬ ਦਾ ਵੀ ਕੋਈ ਆਪਣਾ ਲੈਵਲ ਹੈ, ਉਹਨਾਂ ਦੀਆਂ ਵੀ ਕੁਝ ਜ਼ਿੰਮੇਵਾਰੀਆਂ ਬਣਦੀਆਂ ਸਟੇਟ ਨੂੰ ਲੈ ਕੇ, ਤਾਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਕਿਸਾਨਾਂ ਨੂੰ ਸਮਝਣਾ ਚਾਹੀਦਾ। ਦੇਖੋ, ਕੋਈ ਡਰ ਨਹੀਂ ਗਾ ਐਸਾ, ਡਰ ਵਾਲੀ ਇਹਦੇ 'ਚ ਕਿਹੜੀ ਗੱਲ ਹੈ? ਜਾਂ ਧਰਨਾ ਲੱਗਣਾ, ਡਰ ਵਾਲੀ ਤਾਂ ਕੋਈ ਗੱਲ ਨਹੀਂ। ਜੇ ਧਰਨਿਆਂ 'ਚ ਪਾਰਟੀ ਨਿਕਲੀ ਹੈ, ਅਸੀਂ ਧਰਨਿਆਂ ਦੇ ਵਿੱਚ ਨਿਕਲਿਆ ਤਾਂ ਸਾਨੂੰ ਧਰਨਿਆਂ ਦਾ ਕੋਈ ਡਰ ਨਹੀਂ। ਇਹ ਜਿਹੜੀਆਂ ਮਹਿਲਾਂ 'ਚੋਂ ਪਾਰਟੀਆਂ ਨਿਕਲਦੀਆਂ ਉਹਨਾਂ ਨੂੰ ਡਰ ਹੁੰਦਾ, ਧਰਨੇ 'ਚੋਂ ਨਿਕਲੀ ਪਾਰਟੀ ਨੂੰ ਧਰਨੇ ਦਾ ਕੋਈ ਡਰ ਨਹੀਂ। ਨਹੀਂ, ਮੈਨੂੰ ਅਜੇ ਤੱਕ ਉਹਨਾਂ ਕੋਈ ਮੰਗ ਪੱਤਰ ਨਹੀਂ ਗਾ ਦਿੱਤਾ। ਠੀਕ ਹੈ ਜੀ, ਤਾਂ ਜਦੋਂ ਦੇਣਗੇ ਆਪਾਂ ਉਹਨਾਂ ਦਾ ਮੰਗ ਪੱਤਰ ਲੈ ਲਾਂਗੇ।
ਇਹ ਜਿਹੜੀਆਂ ਸਰਕਾਰਾਂ ਧੱਕਾ ਕਰਨ ਡਈਆਂ ਨਾ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਮੁਲਾਜ਼ਮ ਸਾਰਿਆਂ ਨਾਲ ਹੀ ਧੱਕਾ ਆ।
ਹਾਂਜੀ, ਪਾਣੀ ਆਪਣੇ ਕੋਲ ਹੈਗਾ, ਪ੍ਰਬੰਧ ਕੀਤਾ ਹੋਇਆ ਅਸਾਂ।
ਵੇਖੋ, ਅੱਗੇ ਤੇ ਸੈਂਟਰ ਦੀ ਸਰਕਾਰ ਕਰਦੀ ਸੀ ਤੇ ਹੁਣ ਪੰਜਾਬ ਦੀ ਸਰਕਾਰ ਹੀ ਆ ਜਿਹੜੀ, ਉਹ ਹੀ ਸਾਨੂੰ ਮਾਰਨ ਤੇ ਤੁਲ ਗਈ ਆ।
ਚਾਹ ਵੀ ਦਾ ਚਾਹ ਦਾ ਪ੍ਰਬੰਧ ਕੀਤਾ ਹੋਇਆ, ਪਾਣੀ ਦਾ ਵੀ ਕੀਤਾ ਹੋਇਆ। ਸੋ ਭਰਾਵੋ,
ਉਹਨਾਂ ਸਾਨੂੰ ਚੰਡੀਗੜ੍ਹ ਨਹੀਂ ਐਂਟਰ ਹੋਣ ਦਿੱਤਾ। ਇਹ ਕੋਈ ਚੰਗੀ ਗੱਲ ਨਹੀਂ। ਇਹ ਲੋਕਾਂ ਦੇ ਬਣਾਏ ਨੁਮਾਇੰਦੇ ਆ ਤੇ ਇਹ ਕਿੰਨਾ ਚਿਰ ਆ ਚਲੇ ਜਾਣਗੇ, ਕਿਉਂਕਿ ਕਿਸਾਨੀ ਜਿਹੜੀਆਂ ਮੰਗਾਂ ਨੇ ਜਾਇਜ਼ ਮੰਗਾਂ ਨੇ, ਇਹਦੇ ਚ ਕੋਈ ਵਾਧੂ ਕੁਛ ਨਹੀਂ। ਕੋਈ ਅਸੀਂ ਭੀਖ ਨਹੀਂ ਇਹਨਾਂ ਕੋਲ ਮੰਗਣ ਡਏ, ਆਪਣੇ ਹੱਕ ਮੰਗਣ ਡਏ ਆ। ਹੱਕ ਆ ਜਿਹੜੇ ਉਹ ਤੇ ਫਿਰ ਲੈਣੇ ਹੀ ਆ, ਜਿਸ ਤਰ੍ਹਾਂ ਵੀ ਇਹ ਦੇਣਗੇ। ਉਹ ਕਹੇ ਭਾਵੇਂ ਸਾਨੂੰ ਗ੍ਰਿਫਤਾਰੀਆਂ ਦੇਣੀਆਂ ਪੈਣ, ਭਾਵੇਂ ਸਾਨੂੰ ਸ਼ਹੀਦੀਆਂ ਦੇਣੀਆਂ ਪੈਣ, ਜੋ ਵੀ ਕਰਨਾ ਪਿਆ ਉਹ ਕਰਕੇ ਤੇ ਅਸੀਂ ਆਪਣੇ ਜਿਹੜੇ ਹੱਕ ਆ ਉਹ ਲੈਣੇ ਆ। ਇਹ ਭਗਵੰਤ ਮਾਨ ਇਹ ਨਾ ਸਮਝੇ ਵੀ ਮੈਂ ਆ ਗਿਆ ਤਾਂ ਘਰੇ ਮੈਂ ਪੱਕਾ ਹੀ ਕੁਰਸੀ ਤੇ ਬਹਿ ਗਿਆ। ਇਹ ਕੁਛ ਨਹੀਂ, ਇਹ ਤੇ ਅੱਜ ਕੁਰਸੀ ਆ, ਕੱਲ ਹੋਰ ਕਿਸੇ ਦੇ ਥੱਲੇ ਹੋ ਜਾਣੀ ਆ। ਤੇ ਪਰ ਇਹਨੂੰ ਥੋੜਾ ਜਿਹਾ ਸੋਚਣਾ ਚਾਹੀਦਾ। ਇਹ ਬਦਲਾਅ ਲੈ ਕੇ ਆਇਆ ਸੀ, ਕੀ ਬਦਲਾਅ ਆ? ਕਾ ਪਿੰਡ ਪਿੰਡ ਦੇ ਵਿੱਚ ਨਸ਼ਾ, ਗਲੀ ਗਲੀ ਦੇ ਵਿੱਚ ਨਸ਼ਾ, ਹਰ ਹਰ ਮੋੜ ਤੇ ਨਸ਼ਾ, ਜਿੱਥੋਂ ਮਰਜ਼ੀ ਤੁਸੀਂ ਲੈ ਲਓ।
ਸੋ ਭਰਾਵੋ,
ਲੁੱਟ ਖੋਹ ਆ ਤਾਂ ਤੁਸੀਂ ਕਿਤੇ ਸੇਫ ਹੀ ਨਹੀਂ ਹੈਗੇ। ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਵੀ ਸੇਫ ਨਹੀਂ ਜੇ ਹੈਗੇ, ਉੱਥੇ ਵੀ ਤੁਹਾਨੂੰ ਜਦੋਂ ਮਰਜ਼ੀ ਕੋਈ ਗੇਟ 'ਚ ਹੈ ਤੇ ਖੋਹ ਕੇ ਲੈ ਗਿਆ।
ਮੈਂ ਇਹ ਗੱਲ ਕਰ ਰਿਹਾ ਸੀ ਕਿ ਜਿਹੜੀ ਪੈਨਸ਼ਨ ਸਕੀਮ ਆ, ਉਹ ਜਿਵੇਂ ਮੁਲਾਜ਼ਮਾਂ ਤੇ ਲਾਗੂ ਹੁੰਦੀ ਆ, ਉਸੇ ਤਰ੍ਹਾਂ ਹੀ ਕਿਸਾਨਾਂ ਤੇ ਵੀ ਲਾਗੂ ਹੋਵੇ ਤੇ ਇਹਨਾਂ ਮੰਤਰੀਆਂ ਐਮਐਲਏ ਤੇ ਵੀ ਉਹੀ ਨੀਤੀ ਜਿਹੜੀ ਉਹ ਲਾਗੂ ਹੋਣੀ ਚਾਹੀਦੀ ਆ।
ਤੇ ਕੀ ਇਹ ਪ੍ਰਸ਼ਾਸਨ ਜਿਹੜਾ ਇਹਨਾਂ ਦੇ ਕਹਿਣੇ ਕਰਨੇ ਚਾਹੀਦੀਆਂ, ਪੁਲਿਸ ਹੈ ਜਿਹੜੀ ਇਹਨਾਂ ਦੇ ਕਹਿਣੇ ਕਰਨੇ 'ਚ ਆ? ਕੋਈ ਮੰਨਦੇ ਹੀ ਨਹੀਂ ਉਹ ਪੁਲਿਸ ਵਾਲੇ, ਕੁਛ ਵੀ ਨਹੀਂ ਜਾਣਦੇ ਸਰਕਾਰ ਨੂੰ। ਤੇ ਇਹ ਤੇ ਨਵੇਂ ਆਏ ਆ ਤੇ ਆਪਣੇ ਘਰ ਭਰਨ ਤੇ ਹੋਏ ਆ ਵੀ ਅਸੀਂ ਭਰ ਲਈਏ, ਮੁੜ ਕੇ ਕਿਹੜਾ ਅਸੀਂ ਆਉਣਾ।
ਇਹ ਐਮਐਲਏ ਮੰਤਰੀ ਜਿਹੜੇ ਆ, ਇਹ ਸਾਡੇ ਟੈਕਸਾਂ ਦੇ ਰੂਪ ਦੇ ਜਿਹੜਾ ਪੈਸਾ ਜਾਂਦਾ, ਉਹਦੇ ਰਾਹੀਂ ਭਰਾਵੋ ਤੁਹਾਡੇ ਕੋਲੋਂ ਪੈਨਸ਼ਨਾਂ ਲੈਂਦੇ ਨੇ, ਦੇਸ਼ ਦੇ ਖਜ਼ਾਨੇ ਚੋਂ ਪੈਸਾ ਲੈਂਦੇ ਨੇ।
ਪਰ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਅਸੀਂ ਕਿਸਾਨ ਆ, ਅਸੀਂ ਪੰਜਾਬ ਦੇ ਕਿਸਾਨ ਆ, ਅਸੀਂ ਹੋਰ ਕਿਤੋਂ ਦੇ ਕਿਸਾਨ ਨਹੀਂ ਹੈਗੇ। ਅਸੀਂ ਬੀਬੀਆਂ ਵੀ ਕਿਸਾਨਾਂ ਦੇ ਨਾਲ, ਅਸੀਂ ਜੇਲ੍ਹਾਂ ਕੱਟਣੀਆਂ ਸਾਨੂੰ ਆਉਂਦੀਆਂ, ਅਸੀਂ ਤਿੰਨ ਤਿੰਨ ਚਾਰ ਚਾਰ ਮਹੀਨੇ ਜਿਹੜੇ ਆ ਉਹ ਜੇਲ੍ਹਾਂ 'ਚ ਲਾਉਂਦੇ ਆ ਤੇ ਅਸੀਂ ਧਰਨੇ ਵੀ ਲਾਉਂਦੇ ਆ।
ਤੇ ਪਰ ਇਹ ਨੀਤੀਆਂ ਜਿਹੜੀਆਂ ਇਹਨਾਂ ਕਾਰਪੋਰੇਟ ਘਰਾਣੇ ਨੇ ਤੁਹਾਡੇ ਲਾਗੂ ਕਰਦੇ ਨੇ। ਜਿੰਨਾ ਚਿਰ ਇਹਨਾਂ ਲੋਕਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਓਨਾ ਚਿਰ ਸਾਡੇ ਨੇ।
ਇਹ ਲੱਗਦੇ ਰਹਿਣੇ ਆ ਤੇ ਇਹਨਾਂ ਦੀ ਹਿੱਕ ਤੇ ਗੋਡਾ ਧਰ ਕੇ ਤੇ ਆਪਣਾ ਹੱਕ ਜਿਹੜਾ ਉਹ ਲੈਣਾ ਵਾ, ਇਹਨਾਂ ਕੋਲ ਭੀਖ ਨਹੀਂ ਮੰਗਣੀ।
ਤੇ ਜਦੋਂ ਇਹ ਲੋਕ ਸੱਤਾ ਤੇ ਆ ਜਾਂਦੇ, ਸੱਤਾ ਦੀ ਕੁਰਸੀ ਇਹਨਾਂ ਨੂੰ ਮਿਲ ਜਾਂਦੀ ਆ, ਤੇ ਫਿਰ ਕਾਰਪੋਰੇਟਾਂ ਦੇ ਬਣ ਜਾਂਦੇ ਨੇ।
ਉਹਨੇ ਕਿਹਾ ਮੇਰੀ ਨਰਮਾਈ ਨੂੰ ਮਤਲਬ ਗਲਤ ਨਾ ਸਮਝ ਲੈਣ, ਮੈਂ ਐਕਸ਼ਨ ਵੀ ਲੈ ਸਕਦਾ।
ਹਾਂਜੀ,
ਸੋ ਮੈਂ ਜ਼ਿਆਦਾ ਵਿਸਤਾਰ ਚ ਨਾ ਜਾਵਾਂ
ਉਹਨੇ ਕਿਹਾ ਮੇਰੀ ਨਰਮਾਈ ਨੂੰ ਐਵੇਂ ਨਾ ਸਮਝਣ, ਮੈਂ ਐਕਸ਼ਨ ਵੀ ਲੈ ਸਕਦਾ ਭਗਵੰਤ ਮਾਨ ਨੇ।
ਜਿਹੜਾ ਮਰਜ਼ੀ ਐਕਸ਼ਨ ਲਵੇ, ਅਸੀਂ ਕਿਸੇ ਐਕਸ਼ਨ ਤੋਂ ਨਹੀਂ ਜੇ ਡਰਦੇ।
ਤੇ ਬੇਨਤੀ ਕਰਦਾ, ਅੱਜ ਦੀਆਂ ਜਿਹੜੀਆਂ ਜਥੇਬੰਦੀਆਂ ਸੰਘਰਸ਼ ਵਿੱਚ ਸ਼ਾਮਲ ਹੋਈਆਂ ਨੇ, ਇਸ ਧਰਨੇ 'ਚ ਉਹ ਸ਼ਾਮਲ ਹੋਈਆਂ ਨੇ, ਉਹਨਾਂ ਨੂੰ ਬੇਨਤੀ ਕਰਦਾ ਵਾਂ
ਨਾ ਅਸੀਂ ਗੋਲੀਆਂ ਇਹਨਾਂ ਦੀਆਂ ਤੋਂ ਡਰਦੇ ਜੇ ਤੇ ਨਾ ਇਹਨਾਂ ਦੀਆਂ ਜੇਲ੍ਹਾਂ ਤੋਂ ਡਰਦੇ ਜੇ। ਸਾਨੂੰ ਪੰਜਾਹ ਸਾਲ ਹੋ ਗਏ ਇਸੇ ਕੰਮ 'ਚ, ਅਸੀਂ ਕਿਸੇ ਤੋਂ ਨਹੀਂ ਡਰਦੇ। ਮੈਂ ਸੰਨ ਅਠੱਤਰ ਦੇ ਵਿੱਚ ਬੁੜੈਲ ਜੇਲ੍ਹ ਦੇ ਵਿੱਚ ਚਾਰ ਮਹੀਨੇ ਲਾ ਕੇ ਆਈ ਸਾਂ ਆਪਣੀਆਂ ਹੱਕਾਂ ਹੱਕੀ ਮੰਗਾਂ ਲਈ।
ਵੀ ਆਪੋ ਆਪਣੇ ਜਿਹੜੇ ਵਿਚਾਰ ਆ, ਉਹ ਹਰੇਕ ਕੋਲੋਂ ਬੁਲਾਰੇ ਦਾ ਨੌ ਮਿੰਟ ਦਾ ਸਮਾਂ ਹੋਏਗਾ।
ਬੇਰੁਜ਼ਗਾਰੀ ਦਾ ਚੱਲਿਆ ਸੀ ਉਦੋਂ ਐਜੀਟੇਸ਼ਨ। ਅਸੀਂ ਨਹੀਂ ਡਰਦੇ।
ਜਦੋਂ ਮੈਂ ਉੱਠ ਕੇ ਸਟੇਜ ਸਟੇਜ ਦੇ ਪਿੱਛੇ ਉਹਦੇ
ਜਿਹੜੀ ਇਹਨੇ ਕਰਨੀ ਹੈ ਨਾ ਇਹ ਕਰੇ।
ਭਾਰਤ ਕਿਸਾਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਜਨਰਲ ਸਕੱਤਰ ਦਲਜੀਤ ਸਿੰਘ ਤੋਗੜ।
ਹੇਠ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਜਬਰੀ ਅਕਵਾਇਰ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਲੋਕਾਂ ਨੂੰ ਬਣਦਾ ਮੁਆਵਜ਼ਾ ਦੇਣ ਦੀ ਮੰਗ ਆ।
ਸ- ਇਹ ਜਿਹੜਾ ਪੰਜ ਤਰੀਕ ਸਾਡਾ ਧਰਨਾ ਰੱਖਿਆ ਹੋਇਆ ਸੀ, ਜਦੋਂ ਪੰਜ ਤਰੀਕ ਨੂੰ ਧਰਨਾ ਦੇਣਾ ਸੀ, ਇਸ ਮਾਨ ਸਰਕਾਰ ਨੇ ਤਕਰੀਬਨ ਤਿੰਨ ਵ- ਤਿੰਨ ਤਰੀਕ ਨੂੰ ਰਾਤ ਇੱਕ ਵਜੇ ਤਕਰੀਬਨ ਸਾਡੇ ਜਿੰਨੇ ਪ- ਪ- ਜ- ਜ਼ਿਲ੍ਹਿਆਂ ਦੇ ਆਗੂ ਜਾਂ ਬਲਾਕਾਂ ਦੇ ਆਗੂ ਸੀ, ਇਹ ਰਾਤ ਇੱਕ ਵਜੇ ਚੁੱਕੇ, ਜਿਵੇਂ ਕੋਈ ਬੜਾ ਵੱਡਾ ਕੋਈ ਪਲ ਕੋਈ ਲਦੇਨ ਵਰਗਾ ਹੋਊਗਾ ਕੋਈ, ਕਿਉਂਕਿ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਅਸੀਂ ਸਰਕਾਰ ਨਾਲ ਗੱਲ ਕਰਨ ਜਾ ਰਹੇ ਸੀ, ਪਰ ਸਰਕਾਰ ਦੀ ਜਿਹੜੀ ਗੱਲ ਵਾ ਉਹ ਕੋਈ ਟੇਢੀ ਮੇਢੀ ਗੱਲ ਸੀ ਕਿ ਉਹ ਸਰਕਾਰ ਗੱਲ ਮੰਨਣ ਨੂੰ ਤਿਆਰ ਨਹੀਂ ਸੀ।
ਉਹ ਭਲਾ ਇਹ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਵੀ ਇਹ ਜਿਹੜੀਆਂ ਮੰਗਾਂ ਨੇ, ਇਹ ਸੈਂਟਰ ਦੇ ਨਾਲ ਸੰਬੰਧਿਤ ਨੇ। ਉਹ ਭਰਾਵੋ, ਸੜਕਾਂ ਕੱਢ ਰਹੀ ਪੰਜਾਬ ਸਰਕਾਰ, ਜ਼ਮੀਨ ਅਕਵਾਇਰ ਕਰਕੇ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਦੇ ਰਹੀ ਹੈ ਪੰਜਾਬ ਸਰਕਾਰ। ਭਾਰਤ ਮਾਲਾ ਦੇ ਨਾਂ ਹੇਠ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ, ਜੰਮੂ ਕਟੜਾ ਹਾਈਵੇ ਜਿਹੜਾ ਨਿਕਲ ਰਿਹਾ, ਜਿਹੜਾ ਗੈਸ ਪਾਈਪਲਾਈਨ ਕੱਢ ਰਹੀ ਸਰਕਾਰ, ਉਹ ਪੰਜਾਬ ਸਰਕਾਰ ਕਰ ਰਹੀ ਆ ਅਕਵਾਇਰ ਜ਼ਮੀਨਾਂ। ਤੇ ਜਦ ਉਹਨਾਂ ਲੋਕਾਂ ਵਾਸਤੇ, ਕਿਸਾਨਾਂ ਵਾਸਤੇ ਜਿਨ੍ਹਾਂ ਦੀ ਜਗ੍ਹਾ ਵਿੱਚ ਆਉਂਦੀ ਆ, ਉਹਨਾਂ ਵਾਸਤੇ ਬਣਦੀ ਕੀਮਤ ਮੰਗੀ ਜਾਂਦੀ ਆ।
ਜਿਸ ਵੇਲੇ ਗੱਲਾਂ ਚੱਲੀਆਂ ਤੇ ਉਸ ਵੇਲੇ ਆਂਦਾ ਵੀ ਜਿੰਨੀਆਂ ਗੱਲਾਂ ਤੁਸੀਂ ਕਹਿਤੀਆਂ ਨੇ ਠੀਕ ਵਾ, ਪਰ ਮੇਰੀ ਅੱਖ 'ਚ ਰੜਕ ਪੈਣ ਡਿਆ ਪਈ ਆ ਤੇ ਮੈਂ ਹੁਣ ਜਾ ਰਿਹਾ।
ਤੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਵੀ ਇਹ ਜਿਹੜੀਆਂ ਮੰਗਾਂ ਸੈਂਟਰ ਨਾਲ ਸੰਬੰਧਿਤ ਨੇ, ਇਹਦੇ ਕੋਈ ਵੀ ਆਮ ਬੰਦਾ ਵੀ ਇਹ ਗੱਲ ਜਾਣਦਾ ਕਿ ਇਹ ਜਿਹੜੀ ਆ ਇਹ ਪੰਜਾਬ ਸਰਕਾਰ ਦੇ ਨਾਲ ਰਿਲੇਟਡ ਮੰਗ ਆ, ਇਹਦੇ ਵਿੱਚ ਸੈਂਟਰ ਦਾ ਕੋਈ ਲੈਣਾ ਦੇਣਾ ਨਹੀਂ।
ਇਹ ਭਰਾ ਵਿੱਚੇ ਗੱਲ ਤੋੜ ਕੇ ਜੋ ਛੱਡ ਕੇ ਆਇਆ ਵਾ, ਉਸ ਗੱਲ ਨੂੰ ਲੈ ਕੇ ਤੇ ਨਾਲ ਇਹ ਵੀ ਗੱਲ ਕਹਿੰਦਾ ਜਾਓ ਤੁਸੀਂ ਕਰ ਲਓ ਜੋ ਕਰਨਾ। ਇਸ ਕਰਕੇ ਉੱਦਾਂ ਅਸੀਂ ਇੱਕ ਥਾਂ ਧਰਨਾ ਲੱਗਿਆ ਸਾਡਾ ਪੈਂਤੀ ਸੈਕਟਰ 'ਚ, ਪਰ ਇਹਨਾਂ ਨੇ ਅਠਾਰਾਂ ਥਾਵਾਂ ਤੇ ਧਰਨੇ ਲਵਾ ਕੇ ਜਿਹੜਾ ਲੋਕਾਂ ਨੂੰ ਖੱਜਲ ਖੁਆਰ ਕੀਤਾ, ਇਹ ਖੁਦ ਸਰਕਾਰਾਂ ਜ਼ਿੰਮੇਵਾਰ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੋਂ ਹੋਰ ਵੀ ਵੱਡੇ ਪ੍ਰੋਗਰਾਮ ਜੇ ਲੀਕੇ ਜੋ ਸੂਬੇ ਦੀ ਸਰਕਾਰ ਜੇ ਜੇ ਸੂਬਾ ਸਾਨੂੰ ਕਹੂਗਾ, ਉਸੇ ਕਰਕੇ ਜਿਵੇਂ ਅੱਜ ਅਸੀਂ ਇਹਨਾਂ ਦੇ ਆ ਮੰਤਰੀ ਦੇ ਬੂਹੇ ਮੱਲੇ ਹੋਏ ਨੇ, ਇਵੇਂ ਗਾ ਆਉਣ ਵਾਲੇ ਸਮੇਂ 'ਚ ਸੰਘਰਸ਼ ਹੋਰ ਤੇਜ਼ ਕਰਾਂਗੇ, ਕਿਉਂਕਿ ਇਹ ਜਿਹੜਾ ਸਾਡੀ ਖੇਤੀ ਨੀਤੀ ਆ ਜਾਂ ਲੋਕ ਮਾਰੂ ਨੀਤੀਆਂ ਲੈ ਕੇ ਆਏ ਨੇ, ਉਹਨਾਂ ਨੀਤੀਆਂ ਦਾ ਅਸੀਂ ਵਿਰੋਧ ਕਰਦੇ ਹਾਂ।
ਜਿਹੜੀ ਨਵੀਂ ਖੇਤੀ ਨੀਤੀ ਲਾਗੂ ਕਰਨ ਦੀ ਗੱਲ ਕਰਦੇ ਆ ਆਪਾਂ, ਉਹ ਅਸੀਂ ਮੰਗ ਕਰਦੇ ਆ ਵੀ ਨਵੀਂ ਖੇਤੀ ਨੀਤੀ ਜਿਹੜੀ ਆ ਉਹਨਾਂ ਕਾਰਪੋਰੇਟ ਘਰਾਣਿਆਂ ਤੋਂ ਮੁਕਤ ਕਰਾ ਕੇ ਤੇ ਖੇਤੀ ਨੂੰ ਜਿਹੜਾ ਲਾਹੇਵੰਦ ਧੰਦਾ ਬਣਾਇਆ ਜਾਵੇ। ਉਹ ਖੇਤੀ ਨੀਤੀ ਜਿਹੜੀ ਆ ਉਹ ਪੰਜਾਬ ਦੇ ਮਜ਼ਦੂਰ ਪੱਖੀ ਹੋਵੇ, ਮਜ਼ਦੂਰ ਨੂੰ ਜਿਹੜਾ ਉਹਦਾ ਬਣਦਾ ਮਿਹਨਤਾਂ ਦਾ ਮਿਲੇ, ਜਿਹੜਾ ਫਸਲ ਦਾ ਮੁੱਲ ਆ ਉਹ ਕਿਸਾਨ ਨੂੰ ਸਹੀ ਤਰੀਕੇ ਨਾਲ ਮਿਲੇ, ਸਰਕਾਰ ਨੂੰ ਜਿਹੜਾ ਕਿਸਾਨ ਨੂੰ ਜਿਹੜਾ ਉਹਦਾ ਬਣਦਾ ਸਹੀ ਮੁੱਲ ਮਿਲੇ ਤੇ ਇਹ ਜਿਹੜੀ ਨੀਤੀ ਆ ਵਾਤਾਵਰਨ ਪੱਖੀ ਬਣਾਈ ਜਾਵੇ, ਉਹ ਜ਼ਹਿਰ ਮੁਕਤ ਬਣਾਈ ਜਾਵੇ।
ਕਿਉਂਕਿ ਅੱਜ ਸਮਾਂ ਸੀ ਜਿਹੜੇ ਲੋਕ ਨਸ਼ੇ ਦੇ ਗੁਲਦਾਨ ਹੋਏ ਨੇ, ਜਿਹੜੀ ਨੌਜਵਾਨ ਪੀੜ੍ਹੀ ਸਾਡੀ ਖਤਮ ਹੋ ਰਹੀ ਆ, ਜਿਹੜੀ ਫਸਲਾਂ ਸਾਡੀਆਂ ਖਤਮ ਹੋ ਰਹੀ ਆ, ਅਸੀਂ ਇਹ ਲੜਾਈ ਲੜ ਕੇ ਆਪਣੀਆਂ ਫਸਲਾਂ ਦੀ, ਆਪਣੀਆਂ ਨਸਲਾਂ ਬਚਾਉਣ ਦੀ, ਆਪਣੇ ਕਿੱਤੇ ਬਚਾਉਣ ਦੀ ਸਾਡੀ ਲੜਾਈ ਚੱਲ ਰਹੀ ਆ। ਤਾਂ ਇਸ ਕਰਕੇ ਇਹ ਨਹੀਂ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ।
ਇਹ ਜਿਹੜੀਆਂ ਕੰਪਨੀਆਂ ਅਲੱਗ ਪ੍ਰਦੂਸ਼ਿਤ ਕਰ ਰਹੀਆਂ ਨੇ ਉਹਨਾਂ ਤੋਂ ਮੁਕਤ ਕਰਾਇਆ ਜਾਵੇ।
ਜਦੋਂ ਇਹ ਅੰਨੇ ਹਜ਼ਾਰ ਨੇ ਬਹਿ ਕੇ ਇਕੱਠੇ ਕਰਦੇ ਸੀ, ਉਸ ਵੇਲੇ ਅੰਨਾ ਹਜ਼ਾਰਾ ਕਹਿੰਦਾ ਸੀ ਵੀ ਇਹ ਵੋਟਾਂ 'ਚੋਂ ਗੱਲ ਨਹੀਂ ਬਣਨੀ, ਪਰ ਇਹ ਆਂਦੇ ਅਸੀਂ ਲੋਕਾਂ ਦੇ ਹੱਕ 'ਚ ਕਰਾਂਗੇ ਗੱਲ।
ਫਿਰ ਇਹਦੇ ਵਿੱਚ ਭਲਾ ਸੈਂਟਰ ਦਾ ਕੀ ਲੈਣ ਦੇਣ ਆ? ਅਸੀਂ ਮੰਗ ਕਰਦੇ ਹਾਂ ਕਿ ਹਰੇਕ ਵਿਅਕਤੀ ਨੂੰ ਸੱਠ ਸਾਲ ਤੋਂ ਬਾਅਦ ਦਸ ਹਜ਼ਾਰ ਰੁਪਇਆ ਜੋ ਪੈਨਸ਼ਨ ਦਿੱਤੀ ਜਾਵੇ।
ਪਰ ਅੱਜ ਕੀ ਹੋਇਆ ਵਾ? ਅੱਜ ਜਿਹੜੀ ਸੰਘਰਸ਼ਾਂ 'ਚੋਂ ਪਾਰਟੀ ਨਿਕਲ ਗਈ, ਜਿਹੜੇ ਆਂਦੇ ਸੀ ਘਰ ਘਰ ਲੋਕਾਂ ਦੇ ਗੱਲ ਸੁਣਾਂਗੇ ਜਾ ਕੇ, ਹਰ ਆਮ ਆਦਮੀ ਦੀ ਸਰਕਾਰ ਵਾ, ਆਮ ਆਦਮੀ ਦੀ ਪੁਰਤ ਹੋ ਗਈ, ਪਰ ਅੱਜ ਆਮ ਆਦਮੀ ਜਿਹੜਾ ਵਾ ਉਹ ਉਵੇਂ ਰੁਲਿਆ ਜਾ ਰਿਹਾ ਆ।
ਇਹ ਵਿੱਚ ਸੈਂਟਰ ਸਰਕਾਰ ਦਾ ਕੀ ਲੈਣਾ ਦੇਣਾ ਭਲਾ, ਇਹ ਪੰਜਾਬ ਦੀ ਸਰਕਾਰ ਨਾਲ ਸੰਬੰਧਿਤ ਆ। ਅੱਜ ਪੰਜਾਬ ਦਾ ਜਿਹੜਾ ਮੰਤਰੀ ਮੰਡਲ ਬਣਦਾ, ਜਿਨ੍ਹਾਂ ਤੁਸੀਂ ਮੰਤਰੀ ਐਮਐਲਏ ਆਪਣੀਆਂ ਵੋਟਾਂ ਪਾ ਕੇ ਬਣਾਉਂਦੇ ਹੋ, ਉਹ ਭਾਵੇਂ ਕੋਈ ਤੀਹ ਸਾਲ ਦਾ ਹੋਵੇ ਤੇ ਭਾਵੇਂ ਉਹ ਪੈਂਤੀ ਸਾਲ ਦਾ ਹੋਵੇ, ਉਹ ਭਾਵੇਂ
ਬਿਜਲੀ ਦੇ ਬਿੱਲ ਜਿਹੜੇ ਲੋਕਾਂ ਦੇ ਘਰਾਂ 'ਚ ਇੰਨੇ ਵੱਡੇ ਆ ਗਏ ਨੇ ਕਿ ਆਉਣ ਵਾਲੇ ਸਮੇਂ ਪਹੁੰਚ ਤੋਂ ਬਾਅਦ ਆ ਲੋਕਾਂ ਦਾ ਦੀਵਾ ਜਿਹੜਾ ਗੁੱਲ ਹੋਣ ਜਾ ਰਿਹਾ, ਲੋਕਾਂ ਕੋਲ ਬੱਤੀ ਨਹੀਂ ਬਲਣੀ। ਇਸ ਕਰਕੇ ਭਰਾਓ, ਆਉਣ ਵਾਲੇ ਸਮੇਂ ਵਿੱਚ ਜੇ ਸਾਡੀਆਂ ਜ਼ਮੀਨਾਂ ਖੁੱਸਦੀਆਂ ਨੇ ਤੇ ਫਿਰ ਉਹ ਵੀ ਜਿਹੜੀਆਂ ਜੋ ਇਹਨਾਂ ਕੋਲ ਵੱਡੀਆਂ ਕੰਪਨੀਆਂ ਕੋਲ ਗਈਆਂ, ਤੇ ਫਿਰ ਸਾਡਾ ਜੀਣਾ ਹੋਰ ਮੁਸ਼ਕਲ ਹੋ ਜਾਊਗਾ, ਕਿਉਂਕਿ ਆਉਣ ਵਾਲੇ ਸਮੇਂ ਜਿਹੜੀ ਸਬਸਿਡੀਆਂ ਨੇ ਇਹ ਸਾਰੀਆਂ ਖਤਮ ਕਰਨ ਜਾ ਰਹੇ ਨੇ।
ਪਾਰਲੀਮੈਂਟ ਦੇ ਵਿੱਚ ਦੋ ਸਾਲ ਪੂਰੇ ਕਰੇ, ਭਾਵੇਂ ਉਹਦੀ ਸਰਕਾਰ ਢਾਈ ਸਾਲ ਬਾਅਦ ਡਿੱਗ ਜੇ, ਉਹਦੀ ਭਰਾਵੋ ਪੈਨਸ਼ਨ ਲਾਗੂ ਹੋ ਜਾਂਦੀ ਆ। ਅੱਜ ਪੰਜਾਬ ਦਾ ਮਜ਼ਦੂਰ ਤੇ ਕਿਸਾਨ ਆਪਣੇ ਪਰਿਵਾਰ ਸਮੇਤ।